Cambric cotton digital print matching suit ਰਹਿਣਗੇ, ਬਾਟਮ ਤੇ ਵਰਕ ਮਿਲੇਗਾ। ਸ਼ਰਟ 1.75 ਵੱਡੇ ਪਣੇ 'ਚ ਰਹੇਗੀ, ਬਾਟਮ 2.5 ਮੀਟਰ ਰਹੇਗੀ, ਦੁਪੱਟਾ ਵੀ 2.5 ਮੀਟਰ ਰਹੇਗਾ। ਦੁਪੱਟਾ ਮਸਲੀਨ ਦਾ ਜਾਂ ਕੋਟਾ ਡੋਰੀਏ ਦਾ ਮਿਲੇਗਾ ਟਾਈ ਡਾਈ। 600 ਦੇ ਵਿੱਚ ਸੂਟ ਬਾਈ ਕਰ ਸਕਦੇ ਹੋ। 5 ਮੀਟਰ ਸੂਟ ਰਹੇਗਾ ਕਾਟਨ ਦਾ, ਥ੍ਰੈਡ ਵਰਕ ਨੈਕ ਤੇ ਐਂਡ ਬਾਜ਼ੂ ਤੇ, ਬਾਟਮ ਤੇ ਵਰਕ ਰਹੇਗਾ। ਦੁਪੱਟਾ 2.25 ਮੀਟਰ ਮਸਲੀਨ ਦਾ ਰਹੇਗਾ। 1150 ਵਿੱਚ ਤੁਸੀਂ ਇਹ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਪਿਓਰ ਕਾਟਨ ਲਖਨਵੀ ਵਰਕ ਵਾਲਾ ਸ਼ਰਟ ਰਹੇਗਾ, ਪਿਓਰ ਕਾਟਨ ਦੀ ਪ੍ਰਿੰਟਡ, 2 2.5 ਮੀਟਰ ਬਾਟਮ ਰਹੇਗੀ। ਦੁਪੱਟਾ ਮਲ ਕਾਟਨ ਦਾ ਵਰਕ ਵਾਲਾ 2.25 ਮੀਟਰ, 980 ਦੇ ਵਿੱਚ ਇਹ ਸੂਟ ਬਾਈ ਕਰ ਸਕਦੇ ਹੋ। ਦੁਪੱਟਾ ਸੂਟ ਰਹੇਗਾ pure cotton matching, cambric cotton digital print, plain bottom ਰਹੇਗੀ ਔਰ ਇਸ ਨਾਲ ਮਸਲੀਨ ਦਾ ਵਰਕ ਵਾਲਾ ਦੁਪੱਟਾ ਰਹੇਗਾ। 180 ਵੱਡੇ ਪਣੇ 'ਚ ਸ਼ਰਟ, 180 ਵੱਡੇ ਪਣੇ 'ਚ ਬਾਟਮ, 2.25 ਮੀਟਰ ਦੁਪੱਟਾ, 700 ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਏ ਕਰ। ਪਿਓਰ ਕੈਮਰਿਕ ਕਾਟਨ ਦਾ ਇਹ ਸੂਟ ਰਹਿਣਗੇ ਜੀ, ਪ੍ਰਿੰਟਡ ਸ਼ਰਟ ਰਹੇਗੀ, ਪਲੇਨ ਇਸ ਦੇ ਨਾਲ ਬਾਟਮ ਰਹੇਗੀ, ਵਿਦਆਊਟ ਦੁਪੱਟਾ ਸੂਟ ਮਿਲਣਗੇ। ਫੈਬਰਿਕ ਬਹੁਤ ਵਧੀਆ ਹੁੰਦਾ ਇਹਨਾਂ ਦਾ, ਅੱਛਾ ਹੁੰਦਾ। 450 ਵਿੱਚ ਕੋਈ ਵੀ ਤੁਸੀਂ ਸੂਟ ਬਾਏ ਕਰ ਸਕਦੇ ਹੋ। ਇਹ ਪਾਕਿਸਤਾਨੀ ਕਲੈਕਸ਼ਨ ਹੈ ਜੀ ਬਾਈ ਰਾਮਟੈਕਸ। Cambric cotton digital print shirt ਰਹੇਗੀ, ਪਾਕਿਸਤਾਨੀ ਡਿਜ਼ਾਈਨਰ ਦੇ ਵਿੱਚ ਬਾਟਮ ਰਹੇਗੀ। 180 ਵੱਡੇ ਪਣੇ 'ਚ ਸ਼ਰਟ ਰਹੇਗੀ, 2 ਮੀਟਰ ਦੀ ਇਸ ਦੇ ਨਾਲ ਪੈਂਟੈਕਸ ਵਾਲੀ ਬਾਟਮ ਰਹੇਗੀ। 625 ਵਿੱਚ ਤੁਸੀਂ ਸੂਟ ਬਾਈ ਕਰ ਸਕਦੇ ਹੋ ਵਿਦਆਊਟ ਦੁਪੱਟਾ। ਸ਼ਾਹੀ ਐਕਸਪੋਰਟ ਕਾਟਨ ਰਹੇਗੀ, cambric cotton all over suit ਮਿਲੇਗਾ। 5 ਮੀਟਰ, 3.5 ਮੀਟਰ ਵੱਡੇ ਪਣੇ ਵਿੱਚ ਸੂਟ ਰਹੇਗਾ ਆਲ ਓਵਰ। 450 ਵਿੱਚ ਤੁਸੀਂ ਇਹ ਵੀ ਸੂਟ ਘਰ ਬੈਠੇ ਬਾਈ ਕਰ ਸਕਦੇ ਹੋ। WhatsApp number mention ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਇਸ ਦਾ ਜੋ ਫੈਬਰਿਕ ਹੈ ਬਹੁਤ ਹੀ ਵਧੀਆ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਪਾਰਟੀ ਵੇਅਰ ਸੂਟ ਰਹਿਣਗੇ, ਮੈਚਿੰਗ ਵਿਦਆਊਟ ਦੁਪੱਟਾ ਰਹਿਣਗੇ। ਕਰੇਪ ਹੈਵੀ ਵਰਕ ਵਾਲਾ ਸ਼ਰਟ ਰਹੇਗਾ, ਪਲੇਨ ਇਸ ਦੇ ਨਾਲ ਬਾਟਮ ਰਹੇਗੀ ਕਰੇਪ ਦੀ। 3000 ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਨਵੇਂ ਹੋ ਤਾਂ ਚੈਨਲ ਤੇ ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਕਾਟਨ ਕੋਰਾ ਆਲ ਓਵਰ ਸ਼ਰਟ ਰਹੇਗੀ 2.5 ਮੀਟਰ, ਕਾਟਨ ਕੋਰਾ ਡਿਜ਼ਾਈਨਰ ਪਲਾਜ਼ੋ ਰਹੇਗਾ 2 ਮੀਟਰ। 699 ਵਿੱਚ ਇਹ ਤੁਸੀਂ ਵਿਦਆਊਟ ਦੁਪੱਟਾ ਸੂਟ ਬਾਈ ਕਰ ਸਕਦੇ ਹੋ। ਕੈਮਰਿਕ ਕਾਟਨ ਸ਼ਰਟ ਰਹੇਗੀ 1.75 ਵੱਡੇ ਪਣੇ 'ਚ, 2.5 ਮੀਟਰ ਵਰਕ ਵਾਲੀ ਬਾਟਮ, ਮਲਮਲ ਇਸ ਤੇ ਟਾਈ ਡਾਈ ਦੁਪੱਟਾ ਰਹੇਗਾ। 899 ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। ਇਹ ਕਾਟਨ 5 ਮੀਟਰ ਸੂਟ ਰਹੇਗਾ, ਡਿਜੀਟਲ ਪ੍ਰਿੰਟ, ਬਾਟਮ 2.5 ਮੀਟਰ ਕਾਟਨ ਦੀ ਸ਼ੈਡੋ ਪ੍ਰਿੰਟਡ, ਦੁਪੱਟਾ 2.25 ਮੀਟਰ ਮਸਲੀਨ ਦਾ ਡਿਜੀਟਲ ਪ੍ਰਿੰਟ ਵਾਲਾ। 750 ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। 2.5 ਮੀਟਰ ਗਿੰਜ਼ਾ ਕਾਟਨ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ, ਲੈਸ ਵਰਕ ਹੋਇਆ, ਬਾਟਮ 2.5 ਮੀਟਰ ਵਰਕ ਵਾਲੀ ਮਿਲੇਗੀ, 240 ਦੁਪੱਟੇ ਦੀ ਕੱਟ ਰਹੇਗੀ, 1190 ਚ ਬਾਈ ਕਰ ਸਕਦੇ ਹੋ। ਕੈਮਰਿਕ ਕਾਟਨ ਦੀ ਸ਼ਰਟ ਰਹੇਗੀ 2.5 ਮੀਟਰ, ਇਸ ਦੇ ਨਾਲ ਕੰਟਰਾਸਟ ਬਾਟਮ ਰਹੇਗੀ, 2.5 ਮੀਟਰ ਬਾਟਮ ਹੈ ਔਰ ਇਸ ਦੇ ਨਾਲ ਮਲਮਲ ਕਾਟਨ ਦਾ ਦੁਪੱਟਾ, 1290 ਚ ਬਾਈ ਕਰ ਸਕਦੇ ਹੋ। Thank you ਜੀ।